ਤਾਂ ਦੇਖ ਸਕਦੇ ਹੋ ਤੁਸੀਂ, ਤੇਤੀਵਾਂ ਚੰਡੀਗੜ੍ਹ ਸਟੇਟ ਕਰਾਟੇ ਚੈਂਪੀਅਨਸ਼ਿਪ ਹੈ ਜਿਹੜਾ ਇਹ ਮੁਕਾਬਲੇ ਇੱਥੇ ਚੱਲ ਰਹੇ ਨੇ। Karate association of India K A I ਦੇ ਵੱਲੋਂ ਅ, ਇਹ ਜਿਹੜਾ ਸਾਰਾ ਹੀ ਪ੍ਰੋਗਰਾਮ ਕਰਵਾਇਆ ਜਾ ਰਿਹਾ। ਤੁਸੀਂ ਦੇਖ ਰਹੇ ਹੋ ਉੱਥੇ ਵੱਖ-ਵੱਖ ਅਕੈਡਮੀਆਂ ਦੇ ਵਿੱਚੋਂ ਜਿਹੜੇ ਮੁਕਾਬਲੇ ਚੱਲ ਰਹੇ ਨੇ। ਛੋਟੇ-ਛੋਟੇ ਬੱਚੇ, ਯੰਗ ਏਜ ਕੁੜੀਆਂ ਤੇ ਮੁੰਡੇ ਇੱਥੇ ਪਹੁੰਚੇ ਹੋਏ ਨੇ, ਜਿਹੜੇ ਉਹਨਾਂ ਦੇ ਮੁਕਾਬਲੇ ਚੱਲ ਰਹੇ ਨੇ। ਤਾਂ ਤੁਸੀਂ ਇਹ ਮੁਕਾਬਲੇ ਦੇਖ ਰਹੇ ਹੋ ਅ, ਕਰਾਟੇ ਅਕੈਡਮੀ ਦੇ ਵਿੱਚੋਂ। ਇਹ ਚੰਡੀਗੜ੍ਹ ਦੇ ਵਿੱਚ ਜਿਹੜਾ ਪ੍ਰੋਗਰਾਮ ਹੋ ਰਿਹਾ, ਇਹ ਦੋ ਹਜ਼ਾਰ ਚੌਵੀ ਤੇ ਦੋ ਹਜ਼ਾਰ ਪੱਚੀ ਦਾ ਜਿਹੜਾ ਫਾਈਨਲ ਚੈਂਪੀਅਨਸ਼ਿਪ ਮੁਕਾਬਲਾ ਹੈ, ਉਹ ਇੱਥੇ ਚੱਲ ਰਿਹਾ। ਤਾਂ ਤੁਸੀਂ ਦੇਖ ਰਹੇ ਹੋ ਇੱਥੇ ਵੱਖ-ਵੱਖ ਅ, ਜਿਹੜੀਆਂ ਅ, ਫਾਊਂਡੇਸ਼ਨਾਂ ਨੇ, ਉਹਨਾਂ ਦੇ ਵੱਲੋਂ ਆ ਕੇ ਸਹਿਯੋਗ ਦਿੱਤਾ ਗਿਆ। ਵੱਖ-ਵੱਖ ਸੰਸਥਾਵਾਂ ਇੱਥੇ ਪਹੁੰਚੀਆਂ ਨੇ। ਪੁਕਾਰ ਫਾਊਂਡੇਸ਼ਨ ਵੀ ਇੱਥੇ ਪਹੁੰਚੀ ਹੈ, ਜੋ ਕਿ ਅ, ਹਰ ਸਾਲ ਇਸ ਇਵੈਂਟ ਦੇ ਵਿੱਚ ਆਪਣਾ ਹਿੱਸਾ ਲੈਂਦੀ ਹੈ। ਛੋਟੇ ਬੱਚਿਆਂ ਦਾ ਤੇ ਬੱਚਿਆਂ ਦਾ ਜਿਹੜਾ ਹੌਸਲਾ ਅਫਜ਼ਾਈ ਕਰਦੇ ਆ, ਹੌਸਲਾ ਵਧਾਉਂਦੇ ਨੇ। ਤਾਂ ਦੇਖ ਸਕਦੇ ਹੋ ਤੁਸੀਂ ਮੁਕਾਬਲੇ ਜਿਹੜੇ ਚੱਲ ਰਹੇ ਨੇ। ਅ, ਬਹੁਤ ਸਾਰੀਆਂ ਅਕੈਡਮੀਆਂ ਦੇ ਵਿੱਚੋਂ ਇੱਥੇ ਜਿਹੜੇ ਬੱਚੇ ਨੇ ਅੱਜ ਵੱਧ ਚੜ੍ਹ ਕੇ ਪਹੁੰਚੇ ਹੋਏ ਨੇ। ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਛੋਟੇ-ਛੋਟੇ ਬੱਚੇ, ਬੱਚੀਆਂ ਇਸ ਕਰਾਟੇ ਮੁਕਾਬਲਿਆਂ ਦੇ ਵਿੱਚ ਜਿਹੜੇ ਪਹੁੰਚੇ ਹੋਏ ਨੇ। ਤਾਂ ਅਸੀਂ ਤੁਹਾਨੂੰ ਸਾਰੀ ਇਹ ਜਿਹੜੀ ਇੱਥੇ ਦੀ ਵੀਡੀਓ ਹੈ ਦਿਖਾ ਰਹੇ ਹਾਂ। ਪ੍ਰੋਗਰਾਮ ਅ, ਇੱਥੋਂ ਦਾ ਜਿਹੜਾ ਚੱਲ ਰਿਹਾ ਮੁਕਾਬਲੇ ਸ਼ਿਰਕਤ ਟੀਵੀ ਤੇ ਤੁਸੀਂ ਦੇਖ ਰਹੇ ਹੋ ਇਸ ਟਾਈਮ। ਇਹ ਜਿਹੜੇ ਛੋਟੇ ਛੋਟੇ ਬੱਚੇ ਨੇ, ਦੇਖ ਸਕਦੇ ਹੋ ਤੁਸੀਂ, ਅ, ਬਹੁਤ ਛੋਟੀਆਂ ਉਮਰਾਂ ਨੇ, ਗੇਮ ਦੇ ਵਿੱਚ ਕਿਸ ਤਰੀਕੇ ਦੇ ਨਾਲ ਇਹ ਜਿਹੜਾ ਹਿੱਸਾ ਲੈ ਰਹੇ ਨੇ, ਭਾਗ ਲੈ ਰਹੇ ਨੇ। ਬਹੁਤ ਵੱਡਾ ਜਿਹੜਾ ਹੌਸਲਾ ਵੀ ਹੈ ਜਿਹੜਾ ਅ, ਪੁਕਾਰ ਵਰਗੀਆਂ ਫਾਊਂਡੇਸ਼ਨਾਂ ਨੇ, ਜਿਹੜੀਆਂ ਸੰਸਥਾਵਾਂ ਨੇ, ਉਹ ਆ ਕੇ ਵਧਾਉਂਦੀਆਂ ਨੇ, ਤਾਂ ਹੀ ਛੋਟੇ ਬੱਚੇ ਅੱਗੇ ਜਾ ਕੇ ਜਿਹੜੇ ਵੱਡੇ ਵੱਡੇ ਮੈਡਲਾਂ ਤੱਕ ਪਹੁੰਚਦੇ ਨੇ, ਵੱਡੇ ਜਿਹੜੇ ਮੁਕਾਮ ਹੈ ਉਹਨਾਂ ਨੂੰ ਹਾਸਲ ਕਰਦੇ ਨੇ। ਬਹੁਤ ਸਾਰੀਆਂ ਅਚੀਵਮੈਂਟਸ ਬੱਚਿਆਂ ਨੂੰ ਤਾਂ ਹੀ ਮਿਲਦੀਆਂ ਨੇ ਜਦੋਂ ਬੱਚਿਆਂ ਨੂੰ ਕਿਸੇ ਨਾ ਕਿਸੇ ਦਾ ਜਿਹੜਾ ਸਹਾਰਾ, ਹੌਸਲਾ ਹੁੰਦਾ ਹੈ। ਅਸੀਂ ਤੁਹਾਨੂੰ ਅ, ਦਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ ਇੱਥੇ ਜਿਹੜੀਆਂ ਅਕੈਡਮੀਆਂ ਦੇ ਵਿੱਚੋਂ ਸਟੂਡੈਂਟ, ਛੋਟੇ ਬੱਚੇ ਤੇ ਬੱਚੀਆਂ ਪਹੁੰਚੇ ਹੋਏ ਨੇ। ਰਿੰਗ ਦੇ ਤੁਸੀਂ ਦੇਖ ਰਹੇ ਹੋ, ਰਿੰਗ ਸਾਹਮਣੇ ਰਿੰਗ ਹੈ, ਰਿੰਗ ਦੇ ਵਿੱਚ ਵੀ ਅ, ਜਿਹੜੇ ਮੁਕਾਬਲੇ ਹੋਣਗੇ। ਤਾਂ ਅਸੀਂ ਤੁਹਾਨੂੰ ਸਾਰਾ ਹੀ ਇਸ ਅ, ਸਟੇਡੀਅਮ ਦਾ ਜਿਹੜਾ ਇੱਕ ਵਾਰੀ ਅ, ਆਲੇ ਦੁਆਲੇ ਤੋਂ ਨਜ਼ਾਰਾ ਦਿਖਾਉਂਦੇ ਆ, ਕਿਸ ਤਰੀਕੇ ਦੇ ਨਾਲ ਇੱਥੇ ਬੱਚੇ ਹੈ ਜਿਹੜੇ ਪਹੁੰਚੇ ਹੋਏ ਨੇ। ਤਾਂ ਜੇਕਰ ਗੱਲ ਕਰੀਏ, ਇੱਥੇ ਅ, ਸਾਰੀਆਂ ਸਹੂਲਤਾਂ ਨੇ। ਫਸਟ ਏਡ ਜਿਹੜੀ ਹੈ, ਮਤਲਬ ਕਿਸੇ ਬੱਚੇ ਨੂੰ ਸੱਟ ਫੇਟ ਲੱਗ ਜਾਂਦੀ ਹੈ, ਉਹ ਵੀ ਇੱਥੇ ਜਿਹੜੀ ਫਸਟ ਏਡ ਜਿਹੜੀ ਦਿੱਤੀ ਗਈ ਹੈ। ਪੁਕਾਰ ਫਾਊਂਡੇਸ਼ਨ ਦੇ ਵੱਲੋਂ ਇਹ ਜਿਹੜੀਆਂ ਸਹੂਲਤਾਂ ਕਾਫੀ ਇੱਥੇ ਮੁਹੱਈਆ ਕਰਵਾਈਆਂ ਗਈਆਂ ਨੇ। ਤਾਂ ਤੁਸੀਂ ਦੇਖ ਸਕਦੇ ਹੋ ਬੱਚੇ ਛੋਟੇ ਛੋਟੇ ਇਹ ਜਿਹੜੇ ਕਿ ਮੈਡਲ ਜਿੱਤ ਵੀ ਚੁੱਕੇ ਨੇ, ਹੁਣ ਹੋਰ ਵੀ ਜਿਹੜੇ ਇਹ ਕਰਾਟੇ ਦੇ ਜਿਹੜੇ ਮੈਚ ਨੇ ਉਹ ਹੋ ਰਹੇ ਨੇ। ਤਾਂ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਬੱਚੇ ਅ, ਛੋਟੀਆਂ ਉਮਰਾਂ ਨੇ ਪਰ ਵੱਡੇ ਜਿਹੜੇ ਮੁਕਾਮ ਹੈ ਹਾਸਲ ਕਰਨਗੇ ਜੇਕਰ ਹੁਣ ਤੋਂ ਹੀ ਇਹ ਖੇਡਣਗੇ। ਦੇਖ ਸਕਦੇ ਹੋ ਤੁਸੀਂ, ਅਸੀਂ ਤੁਹਾਨੂੰ ਜਿਹੜੀਆਂ ਤਸਵੀਰਾਂ ਦਿਖਾ ਰਹੇ ਹਾਂ।
ਵਿਨਰ ਹੈ, ਵਿਨਰ ਇਧਰ ਆ ਜਾਓ ਦੋਨੋਂ।
ਅ, ਇੱਥੇ ਜਿਹੜੇ ਵਿਨਰ ਨੇ ਉਹ ਅਨਾਉਂਸ ਜਾ ਰਹੇ ਨੇ, ਇਹਨਾਂ ਨੂੰ ਮੈਡਲ ਜਿਹੜੇ ਆ ਅ, ਪਹਿਨਾਏ ਜਾ ਰਹੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਛੋਟੀ ਜਿਹੀ ਬੱਚੀ ਹੈ, ਵਿਨਰ ਹੈ ਵੀ ਫਸਟ ਨੰਬਰ ਤੇ, ਪਹਿਲੇ ਨੰਬਰ ਤੇ ਆਈ ਹੈ, ਤਾਂ ਉਸ ਨੂੰ ਮੈਡਲ ਜਿਹੜਾ ਪਹਿਨਾ ਕੇ ਉਸ ਨੂੰ ਸਨਮਾਨਿਤ ਕੀਤਾ ਗਿਆ। ਬਹੁਤ ਵਧੀਆ ਗੱਲ ਹੈ, ਬਹੁਤ ਚੰਗੀ ਗੱਲ ਹੈ ਇਹ। ਛੋਟੇ ਛੋਟੇ ਬੱਚੇ ਨੇ ਜਿਹੜੇ ਖੇਡ ਰਹੇ ਨੇ। ਅਕੈਡਮੀਆਂ ਦੇ ਵੱਲੋਂ ਬਹੁਤ ਸਾਰੀਆਂ ਇੱਥੇ ਜਿਹੜੀਆਂ ਅਕੈਡਮੀਆਂ ਪਹੁੰਚੀਆਂ ਹੋਈਆਂ ਨੇ। ਜਿਹੜੇ ਜੇਤੂ ਨੇ ਬੱਚੇ, ਉਹਨਾਂ ਨੂੰ ਇਨਾਮ ਦਿੱਤੇ ਜਾਣਗੇ, ਮੈਡਲ ਦਿੱਤੇ ਜਾਣਗੇ। ਤਾਂ ਅ, ਇੱਕ ਸਾਈਡ ਛੋਟੇ ਬੱਚਿਆਂ ਦੇ ਜਿਹੜੇ ਮੁਕਾਬਲੇ ਹੋ ਰਹੇ ਨੇ, ਤਾਂ ਦੂਜੀ ਸਾਈਡ ਵੱਡੇ ਬੱਚਿਆਂ ਦੇ ਜਿਹੜੇ ਮੁਕਾਬਲੇ ਹੋ ਰਹੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਜਿਹੜੇ ਜਿੱਤੇ ਹੋਏ ਬੱਚੇ ਨੇ ਉਹਨਾਂ ਨੂੰ ਇੱਧਰ ਮੈਡਲ ਪਾ ਕੇ ਜਿਹੜਾ ਸਨਮਾਨਿਤ ਉਹਨਾਂ ਨੂੰ ਕੀਤਾ ਜਾ ਰਿਹਾ। ਲਗਾਤਾਰ ਇਹ ਜਿਹੜੇ ਮੁਕਾਬਲੇ ਇੱਥੇ ਚੱਲ ਰਹੇ ਆ, ਤੇਤੀਵੇਂ ਜਿਹੜੇ ਮੁਕਾਬਲੇ ਨੇ ਇਹ ਚੰਡੀਗੜ੍ਹ ਸਟੇਟ ਕਰਾਟੇ ਚੈਂਪੀਅਨਸ਼ਿਪ ਦੇ, ਉਹ ਇੱਥੇ ਹੋ ਰਹੇ ਨੇ। ਤਾਂ ਜਿਹੜੇ ਜਿਹੜੇ ਬੱਚੇ ਇਹ ਖੇਡ ਚੁੱਕੇ ਨੇ, ਜਿਹੜੇ ਜਿਹੜੇ ਬੱਚੇ ਨੇ ਗੇਮ ਦੇ ਵਿੱਚ ਹਿੱਸਾ ਲਿਆ, ਉਹ ਆਪਣੇ ਜਿਹੜੇ ਮੈਡਲ ਇੱਥੋਂ ਆ ਕੇ ਪ੍ਰਾਪਤ ਕਰ ਰਹੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਅ, ਛੋਟੇ ਬੱਚੇ ਬੱਚੀਆਂ, ਉਹਨਾਂ ਨੂੰ ਜਿਹੜਾ ਮੈਡਲਾਂ ਦੇ ਨਾਲ ਸਨਮਾਨਿਤ ਕੀਤਾ ਜਾ ਰਿਹਾ। ਦੇਖ ਰਹੇ ਹੋ ਤੁਸੀਂ ਤਸਵੀਰਾਂ। ਅ, ਹੋਰ ਜਿਹੜੇ ਮੁਕਾਬਲੇ ਉਹ ਲਗਾਤਾਰ ਹੋਣਗੇ ਇੱਥੇ। ਦੇਖ ਸਕਦੇ ਹੋ ਤੁਸੀਂ ਛੋਟੇ ਛੋਟੇ ਬੱਚੇ, ਅ, ਬੱਚੀਆਂ। ਜੇਕਰ ਗੱਲ ਕਰੀਏ ਵੀ ਬੱਚੀਆਂ ਦੀ, ਬੱਚੀਆਂ ਦਾ ਬਹੁਤ ਵੱਡਾ ਯੋਗਦਾਨ ਹੈ ਇਸ ਗੇਮ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਬੱਚੀਆਂ ਜ਼ਿਆਦਾ ਨੇ, ਜਿਹੜੇ ਬੁਆਏਜ਼ ਨੇ ਉਹ ਘੱਟ ਨੇ, ਕੁੜੀਆਂ ਵੱਧ ਨੇ, ਕਿਉਂਕਿ ਕੁੜੀਆਂ ਹਰ ਇੱਕ ਫੀਲਡ ਦੇ ਵਿੱਚ ਹੁਣ ਅੱਗੇ ਜਾ ਰਹੀਆਂ ਨੇ। ਬਹੁਤ ਅੱਛੀ ਗੱਲ ਹੈ। ਅ, ਤੁਸੀਂ ਦੇਖਿਆ ਹੋਵੇਗਾ ਓਲੰਪਿਕਸ ਦੇ ਵਿੱਚ ਵੀ ਸਾਡੀਆਂ ਬਹੁਤ ਸਾਰੀਆਂ ਬੱਚੀਆਂ ਨੇ ਜਿਹੜੇ ਮੈਡਲ ਹੈ ਉਹ ਪ੍ਰਾਪਤ ਕੀਤੇ ਆ, ਆਪਣੀ ਅ, ਜਿਹੜੀ ਗੇਮ ਦੇ ਨਾਲ ਜਿੱਤ ਪ੍ਰਾਪਤ ਕੀਤੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਅ, ਵੱਖ-ਵੱਖ ਅਕੈਡਮੀਆਂ ਤੋਂ ਜਿਹੜੇ ਬੱਚੇ ਇੱਥੇ ਆਏ ਹੋਏ ਨੇ। ਤਾਂ ਅ, ਹੋਰ ਜਿਹੜੇ ਮੈਚ ਹੈ ਇੱਥੇ ਲਗਾਤਾਰ ਹੋ ਰਹੇ ਨੇ, ਅਸੀਂ ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ। ਤਾਂ ਇੱਥੇ ਹੁਣ ਅਨਾਉਂਸ ਕੀਤੇ ਜਾ ਰਹੇ ਆ ਜਿਹੜੀ ਨੈਕਸਟ ਜਿਹੜੀ ਹੈ ਹੋਏਗੀ ਗੇਮ, ਜਿਹੜੇ ਨੈਕਸਟ ਮੁਕਾਬਲੇ ਹੋਣਗੇ ਉਹ ਅਨਾਉਂਸ ਕੀਤੇ ਜਾ ਰਹੇ ਕੋਚ ਸਾਹਿਬ ਦੇ ਵੱਲੋਂ। ਇੱਕ ਸਾਈਡ ਮੁਕਾਬਲੇ ਚੱਲ ਰਹੇ ਨੇ ਤਾਂ ਦੂਜੀ ਸਾਈਡ ਮੁਕਾਬਲੇ ਅਨਾਉਂਸ ਕੀਤੇ ਜਾ ਰਹੇ ਨੇ। ਤੁਸੀਂ ਦੇਖ ਰਹੇ ਹੋ ਛੋਟੇ ਬੱਚੇ, ਬਹੁਤ ਜ਼ਿਆਦਾ ਫੁਰਤੀ ਹੈ ਬੱਚਿਆਂ ਦੇ ਵਿੱਚ।
ਚੰਡੀਗੜ੍ਹ ਸਟੇਟ ਕਰਾਟੇ ਚੈਂਪੀਅਨਸ਼ਿਪ ਦੇ ਇਹ ਮੁਕਾਬਲੇ ਨੇ। ਇੱਥੇ ਬੱਚੇ ਆਪਣੇ ਜਿਹੜੇ ਜੌਹਰ ਹੈ ਉਹ ਦਿਖਾ ਰਹੇ ਨੇ। ਤਾਂ ਜੇਕਰ ਚੰਡੀਗੜ੍ਹ ਪ੍ਰਸ਼ਾਸਨ ਦੀ ਗੱਲ ਕਰੀਏ, ਪ੍ਰਸ਼ਾਸਨ ਵੀ ਇੱਥੇ ਅਮ, ਪਹੁੰਚਿਆ ਹੈ ਬੱਚਿਆਂ ਨੂੰ ਐਪਰੀਸ਼ੀਏਟ ਕਰਨ ਦੇ ਲਈ, ਉਹਨਾਂ ਦਾ ਹੌਸਲਾ ਅਫਜ਼ਾਈ ਕਰਨ ਦੇ ਲਈ। ਤਾਂ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਜਿਹੜਾ ਇੱਕ ਸਾਈਡ ਮੁਕਾਬਲਾ ਚੱਲ ਰਿਹਾ ਬੱਚਿਆਂ ਦਾ, ਤਾਂ ਉੱਥੇ ਹੀ ਪੁਕਾਰ ਫਾਊਂਡੇਸ਼ਨ ਦੇ ਵੱਲੋਂ ਵੀ ਇੱਥੇ ਆ ਕੇ ਬੱਚਿਆਂ ਦਾ ਜਿਹੜਾ ਹੌਸਲਾ ਵਧਾਇਆ ਗਿਆ। ਉਹਨਾਂ ਦੇ ਲਈ ਜਿਹੜੀ ਇਹ ਜਿੰਨੇ ਵੀ ਹੈਲਪ ਉਹਨਾਂ ਤੋਂ ਹੋ ਸਕਦੀ ਹੈ, ਪੁਕਾਰ ਫਾਊਂਡੇਸ਼ਨ ਆ ਕੇ ਇੱਥੇ ਹਰ ਸਾਲ ਕਰਦੀ ਹੈ। ਹੋਰ ਵੀ ਬਹੁਤ ਸਾਰੇ ਪ੍ਰੋਗਰਾਮ ਹੈ ਜਿਹੜੇ ਪੁਕਾਰ ਫਾਊਂਡੇਸ਼ਨ ਲਗਾਤਾਰ ਕਰਾਉਂਦੀ ਰਹਿੰਦੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਅ, ਪੁਕਾਰ ਫਾਊਂਡੇਸ਼ਨ ਦੇ ਜਿਹੜੇ ਪ੍ਰਮੋਟਰ ਨੇ ਉਹ ਬੈਠੇ ਹੋਏ ਨੇ ਸਾਹਮਣੇ, ਚੰਡੀਗੜ੍ਹ ਪ੍ਰਸ਼ਾਸਨ ਉਹਨਾਂ ਦੇ ਨਾਲ ਮੌਜੂਦ ਹੈ। ਤਾਂ ਥੋੜੇ ਹੀ ਟਾਈਮ ਦੇ ਵਿੱਚ ਬੱਚਿਆਂ ਨੂੰ ਇਹ ਜਿਹੜਾ ਸਨਮਾਨਿਤ ਕਰਨਗੇ, ਇਨਾਮ ਵੰਡ ਜਿਹੜਾ ਸਮਾਰੋਹ ਹੋਏਗਾ ਉਸ ਦੇ ਵਿੱਚ ਹਿੱਸਾ ਲੈਣਗੇ, ਭਾਗ ਲੈਣਗੇ। ਤਾਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜੇ ਮੁਕਾਬਲੇ ਇੱਥੇ ਚੱਲ ਰਹੇ ਨੇ। ਤਾਂ ਲਗਾਤਾਰ ਛੋਟੇ ਛੋਟੇ ਬੱਚੇ ਆ, ਬਹੁਤ ਜਿਹੜੀ ਇਹਨਾਂ ਦੇ ਵਿੱਚ ਫੁਰਤੀ ਹੈ, ਦੇਖ ਸਕਦੇ ਹੋ ਤੁਸੀਂ। ਤਾਂ ਹੁਣ ਅ, ਥੋੜੇ ਹੀ ਟਾਈਮ ਦੇ ਵਿੱਚ ਜਿਹੜੇ ਇਨਾਮ ਹੈ ਇਹਨਾਂ ਬੱਚਿਆਂ ਨੂੰ ਵੰਡੇ ਜਾਣਗੇ। ਤਾਂ ਵੱਖ-ਵੱਖ ਅ, ਜਿਹੜੇ ਅ, ਨਾਮੀ ਚਿਹਰੇ ਨੇ ਇੱਥੇ ਪਹੁੰਚੇ ਹੋਏ ਨੇ, ਉਹਨਾਂ ਦੇ ਵੱਲੋਂ ਸਨਮਾਨਿਤ ਕੀਤਾ ਜਾਏਗਾ। ਜਿਹੜੇ ਬੱਚੇ ਜੇਤੂ ਨੇ, ਜਿਹੜੀਆਂ ਅਕੈਡਮੀਆਂ ਜੇਤੂ ਨੇ, ਉਹਨਾਂ ਦੇ ਟੀਚਰਾਂ ਨੂੰ ਵੀ ਸਨਮਾਨਿਤ ਕੀਤਾ ਜਾਏਗਾ। ਤਾਂ ਤੁਸੀਂ ਦੇਖ ਸਕਦੇ ਹੋ ਸਾਹਮਣੇ ਤੁਹਾਡੇ ਅ, ਅਸੀਂ ਜਿਹੜਾ ਬੈਨਰ ਹੈ ਦਿਖਾ ਰਹੇ ਹਾਂ, ਤੇਤੀਵਾਂ ਜਿਹੜਾ ਚੰਡੀਗੜ੍ਹ ਸਟੇਟ ਕਰਾਟੇ ਚੈਂਪੀਅਨਸ਼ਿਪ, ਇਹ ਜਿਹੜੇ ਮੁਕਾਬਲੇ ਨੇ ਇੱਥੇ ਕਰਵਾਏ ਜਾ ਰਹੇ ਨੇ।